ਦੇ ਸੁਆਮੀ ਹਜ਼ੂਰ ਸਤਿਗੁਰੂ ਜੀ ਦੇ ਪਾਵਨ ਤੇ ਪਵਿੱਤਰ ਦਰਸ਼ਨ ਕਰ ਰਹੇ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਸਤਿਗੁਰੂ ਜੀ ਦੇ ਹਜ਼ੂਰੀ ਜਥੇਦਾਰ ਜਥੇਦਾਰ ਹਰਪਾਲ ਸਿੰਘ ਜੀ ਤੋਂ ਮਨੋਹਰ ਕੀਰਤਨ ਸਰਵਣ ਕੀਤਾ ਹੈ। ਉਹਨਾਂ ਨੇ ਪ੍ਰਾਣੀ ਦਾ ਦੁਨੀਆ ਤੇ ਆ ਕੇ ਜੋ ਕਰਮ ਹੈ, ਉਹਦੇ ਬਾਰੇ ਗੁਰਬਾਣੀ ਤੇ ਆਧਾਰਿਤ ਪ੍ਰਮਾਣ ਦੇ ਕੇ ਦੱਸਿਆ ਹੈ ਔਰ ਜਾਣ ਤੱਕ ਦੇ ਸਫ਼ਰ ਨੂੰ ਬਾਖੂਬੀ ਤੁਹਾਡੇ ਸਾਹਮਣੇ ਦਰਸਾਇਆ ਹੈ। ਆਪਾਂ ਸਾਰੇ ਹੋਰ ਉੱਦਮ ਕਰੀਏ ਕਿ ਉਸ ਮਹਾਨ ਸਤਿਗੁਰੂ ਨੂੰ, ਜਿਨ੍ਹਾਂ ਦੇ ਬਖਸ਼ੇ ਹੋਏ ਆਪਾਂ ਅਨੰਤ ਸੁਖ ਮਾਣ ਰਹੇ ਹਾਂ, ਸਾਰੇ ਜਣੇ ਆਪਾਂ ਪਿਆਰ ਨਾਲ, ਸਤਿਕਾਰ ਨਾਲ ਉਹਨਾਂ ਨੂੰ ਯਾਦ ਕਰ ਲਈਏ, ਤਾਂ ਕਿ ਸਾਰਿਆਂ ਦੀ ਮਨ, ਚਿੱਤ, ਬਿਰਤੀ ਇਕਾਗਰ ਹੋ ਜਾਏ। ਸਾਰੇ ਇੱਕ ਵਾਰੀ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਅੱਜ ਸਾਡੇ ਵਿੱਚੋਂ ਆਪਣੇ ਨਾਂ ਦੇ ਅਨੁਰੂਪ ਆਜ਼ਾਦ ਖਿਆਲਾਂ ਵਾਲੇ, ਜਿਹੜੇ ਕਿ ਜ਼ਿਆਦਾ ਪਰਿਵਾਰਕ ਬੰਧਨ ਵਿੱਚ ਨਹੀਂ ਬੱਝੇ ਸਨ, ਉਹਨਾਂ ਦੀ ਅੰਤਮ ਅਰਦਾਸ ਤੇ ਇਕੱਤਰ ਹੋਏ ਆ। ਗਰੀਬ ਨਵਾਜ ਜੀ ਬਖਸ਼ਿਸ਼ ਕੀਤੀ ਹੈ, ਆਪਣੇ ਸਿੱਖਾਂ ਨੂੰ ਨਿਵਾਜਿਆ, ਦਰਸ਼ਨ ਦੇਣ ਦੀ ਕਿਰਪਾ ਹੋਈ ਹੈ। ਜੇ ਵੀਰ ਆਜ਼ਾਦ ਸਿੰਘ ਜੀ ਦੇ ਪਰਿਵਾਰ ਵੱਲ ਥੋੜ੍ਹਾ ਜਿਹਾ ਪਿੱਛੇ ਝਾਤੀ ਮਾਰੀਏ ਤੇ ਸਿਆਲਕੋਟ ਜ਼ਿਲ੍ਹਾ ਨਾਰੋਵਾਲ ਤਹਿਸੀਲ ਵਿੱਚ ਘੁੱਗ ਵਸਦਾ ਪਿੰਡ ਬੱਲੋਵਾਲੀ, ਜਿੱਥੇ ਬ੍ਰਹਮ ਗਿਆਨੀ ਬਾਬਾ ਸੰਤਾ ਸਿੰਘ ਜੀ ਤੇ ਮਾਤਾ ਹਰਕੌਰ ਜੀ ਨਿਵਾਸ ਰੱਖਦੇ ਸਨ। ਮਾਤਾ ਹਰਕੌਰ ਜੀ ਨੇ ਸ੍ਰੀ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਸ਼ਨਾਂ ਦਾ ਲਾਹਾ ਲਿਆ ਸੀ। ਉਹ ਆਪਣੇ ਘਰ ਵਿੱਚ ਸਾਧ ਸੰਗਤ ਦੀ, ਆਏ ਗਏ ਅਭਿਆਗਤ ਦੀ ਸੇਵਾ ਕਰਦੇ, ਯਥਾ ਯੋਗ ਆਪਣੇ ਮਾਜਨੇ ਮੂਜਬ ਹਰ ਤਰ੍ਹਾਂ ਪੈਸੇ, ਕੱਪੜੇ, ਸਭ ਵਸਤੂਆਂ ਨਾਲ ਆਏ ਗਏ ਅਭਿਲਾਖੀ ਦੀ ਅਭਿਲਾਸ਼ਾ ਪੂਰੀ ਕਰਦੇ। ਆਪਾਂ ਸਭ ਨੂੰ ਪਤਾ, 1947 ਵਿੱਚ ਸਾਡੇ ਦੇਸ਼ ਦੇ ਦੋ ਦੇਸ਼ ਬਣ ਗਏ। ਸਾਡੇ ਸਿੱਖਾਂ ਵੀਰਾਂ ਨੂੰ ਇੱਧਰ ਆਉਣਾ ਪਿਆ, ਇੱਕਦਮ ਉੱਠਣਾ ਪਿਆ। ਜਦੋਂ ਹੁਕਮ ਹੋਇਆ, ਅੱਗੇ ਕੋਈ ਨਿਸ਼ਾਨਾ ਨਹੀਂ, ਜਾਣਾ ਕਿੱਥੇ? ਬਸ ਇੱਕ ਥੋੜ੍ਹੀ ਜਿਹੀ ਇਹ ਮੰਜ਼ਰ ਤੱਕਿਆ, ਉਹਨਾਂ ਦੀ ਭੁੱਬ ਨਿਕਲ ਜਾਂਦੀ ਹੈ। ਜਦੋਂ ਦੇਸ਼ ਬਟਵਾਰੇ ਦੀ ਗੱਲ ਛਿੜਦੀ, ਜਿਹੜਾ ਉੱਜੜਿਆ ਉਹੀ ਹੀ ਜਾਣਦਾ ਹੈ।
ਜਿਹਦਾ ਘਰ ਘਾਟ ਹੀ ਸੱਜਣੋ ਖੁੱਸ ਜਾਵੇ, ਕਦੋਂ ਹੁੰਦਾ ਉਹ ਵਕਤ ਦੇ ਹਾਣ ਦਾ ਹੈ। ਜਿਨ੍ਹਾਂ ਲੋਕਾਂ ਦੀ ਕੋਈ ਲਿਖਤ ਵਿੱਚ ਆਈ ਜਾਇਦਾਦ, ਜ਼ਮੀਨਾਂ, ਮਕਾਨ, ਉਹ ਤੇ ਇੱਧਰ ਆ ਗਏ। ਤੇ ਜਿਹੜਾ ਦਸਤਕਾਰੀ ਦਾ ਕੰਮ ਸੀ, ਨਾ ਕਿਤੇ ਰਜਿਸਟਰਡ ਸੀ, ਨਾ ਕੁਛ ਮਿਲਿਆ। ਸਿਰਫ ਇਹ ਆਸਰਾ ਕਿ ਉਧਰ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਜ਼ਮੀਨ ਖਰੀਦੀ ਔਰ ਹੁਕਮ ਆਉਂਦਾ ਵਾਰ-ਵਾਰ ਕਿ ਤੁਸੀਂ ਬੀਕਾਨੇਰ ਚੱਲੋ। ਤਦ ਵਕਤ ਇਸ ਏਰੀਏ ਨੂੰ ਬੀਕਾਨੇਰ ਨਾਂ ਦਿੱਤਾ ਜਾਂਦਾ ਸੀ, ਬੇਸ਼ੱਕ ਅਜੇ ਉਹ 350 ਮੀਲ ਸਾਡੇ ਤੋਂ ਅੱਗੇ ਆ। ਉਹ ਇਸੇ ਹੀ ਆਸਰੇ ਨਾਲ ਇੱਥੇ ਆ ਕੇ ਐਸ ਧਰਮਸ਼ਾਲਾ ਦੇ ਚਾਰ ਚੁਫੇਰੇ, ਤਦ ਵਕਤੀ ਸ਼ਹਿਰ ਦੇ ਚਾਰ ਗੇਟ ਸਨ, ਇਸ ਤੋਂ ਬਾਹਰ ਕੋਈ ਵੀ ਕੋਈ ਵਸੋਂ ਵਾਲੀ ਗੱਲ ਨਹੀਂ, ਬਿਲਕੁਲ ਇੱਕ ਕਮਰਾ ਵੀ ਨਹੀਂ ਸੀ। ਔਰ ਰਾਤ ਨੂੰ ਗੇਟ ਬੰਦ ਹੋ ਜਾਇਆ ਕਰਦੇ। ਇੱਥੇ ਆ ਕੇ ਸੰਤਾਂ ਨੇ ਡੇਰਾ ਲਾਇਆ, ਜਿਨ੍ਹਾਂ ਦੇ ਸੱਚੇ ਪਾਤਸ਼ਾਹ ਦੇ ਨਿਤ ਸੇਵਕ ਪੰਜ ਸੁਯੋਗ ਸੁਪੁੱਤਰ, ਵੱਡੇ ਸੰਤ ਹਜ਼ਾਰਾ ਸਿੰਘ, ਉਸ ਤੋਂ ਛੋਟੇ ਜਥੇਦਾਰ ਲਾਲ ਸਿੰਘ, ਫਿਰ ਜਥੇਦਾਰ ਇੰਦਰ ਸਿੰਘ ਜੀ, ਭਾਈ ਸਾਹਿਬ ਭਾਈ ਸੇਵਾ ਸਿੰਘ, ਲਖਵੀਰ ਸਿੰਘ ਹੋਰਾਂ ਦੇ ਪਿਤਾ ਜੀ, ਔਰ ਫਿਰ ਬਾਬਾ ਚਰਨ ਸਿੰਘ ਜੀ, ਔਰ ਸਭ ਤੋਂ ਛੋਟੇ ਸੰਤ ਮੱਖਣ ਸਿੰਘ ਜੀ। ਔਰ ਜਿਹੜੇ ਵੱਡੇ ਦੋਵੇਂ ਵੀਰ ਨੇ, ਸੰਤ ਹਜ਼ਾਰਾ ਸਿੰਘ ਔਰ ਸੰਤ ਲਾਲ ਸਿੰਘ, ਇਹ ਗਰੀਬ ਨਵਾਜ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਹਜ਼ੂਰੀ ਵਿੱਚ, ਦੀਵਾਨਾਂ ਵਿੱਚ ਕੀਰਤਨ ਕਰਿਆ ਕਰਦੇ। ਔਰ ਸੰਤ ਇੰਦਰ ਸਿੰਘ ਜੀ ਨੂੰ ਤਾਂ ਆਪਾਂ ਸਾਰਿਆਂ ਤੱਕਿਆ ਕੀਰਤਨ ਕਰਦਿਆਂ ਕਿ ਇਸ ਤਰ੍ਹਾਂ ਦਾ ਨਿੱਘਾ ਔਰ ਗੁਰੂ ਚਰਨਾਂ ਨਾਲ ਜੁੜਿਆ ਹੋਇਆ ਪਰਿਵਾਰ। ਸੰਤ ਹਜ਼ਾਰਾ ਸਿੰਘ ਜੀ ਦੇ ਤਿੰਨ ਬੱਚੇ, ਵੱਡੀ ਬੀਬੀ ਪ੍ਰੀਤਮ ਕੌਰ, ਛੋਟੇ ਸੰਤ ਮਹਿੰਦਰ ਸਿੰਘ ਜੀ ਤੇ ਫਿਰ ਸੰਤ ਮੋਹਨ ਸਿੰਘ ਜੀ। ਇਹ ਸੰਤ ਮੋਹਨ ਸਿੰਘ ਜੀ ਹੋਰਾਂ ਦੇ ਚਾਰ ਸੁਪੁੱਤਰ, ਵੱਡਾ ਭਾਈ ਆਜ਼ਾਦ ਸਿੰਘ, ਉਸ ਤੋਂ ਛੋਟੇ ਸਾਡੇ ਪਿਆਰ ਨਾਲ ਨਾਂ ਗਿਆਨੀ ਜੀ ਕੁਲਵਿੰਦਰ ਸਿੰਘ, ਅੱਜ ਕੱਲ੍ਹ ਮੋਹਾਲੀ ਤਸ਼ਰੀਫ ਲੈ ਗਏ ਨੇ। ਉਸ ਤੋਂ ਛੋਟੇ ਬਲਵਿੰਦਰ ਸਿੰਘ, ਉਹ ਅੱਜ ਕੱਲ੍ਹ ਬੱਚਿਆਂ ਨਾਲ ਲੁਧਿਆਣਾ ਸ਼ਿਫਟ ਹੋ ਗਏ ਨੇ। ਤੇ ਛੋਟੇ ਸਾਡਾ ਪਿਆਰ ਦਾ ਨਾਂ ਬੌਬੀ ਜਥੇਦਾਰ ਗੁਰਵਿੰਦਰ ਸਿੰਘ, ਉਹ ਅਚਾਨਕ ਹੁਕਮ ਸੱਤ ਹੋ ਗਏ। ਔਰ ਉਹਨਾਂ ਨੂੰ ਇਹ ਮਹਾਰਤ ਹਾਸਲ ਸੀ, ਥਾਈਲੈਂਡ ਰਹਿਣ ਕਰਕੇ ਉੱਥੋਂ ਦੀ ਭਾਸ਼ਾ ਸਿੱਖ ਕੇ ਤੇ ਉਹ ਥਾਈ ਭਾਸ਼ਾ ਵਿੱਚ ਦੀਵਾਨ ਲਾ ਲਿਆ ਕਰਦੇ ਸੀ। ਔਰ ਮਿਮਿਕਰੀ ਐਸੀ ਕਰਦੇ, ਕਾਪੀ ਐਸੀ ਕਰਦੇ ਜਥਿਆਂ ਦੀ, ਜਥੇਦਾਰਾਂ ਔਰ ਵੱਡੇ ਸਾਡੇ ਸੰਤਾਂ ਸਾਧੂਆਂ ਦੀ, ਕਿ ਉਸੇ ਤਰ੍ਹਾਂ ਬਿਲਕੁਲ ਪਤਾ ਲੱਗਦਾ ਕਿ ਉਹੀ ਬੋਲ ਰਹੇ ਨੇ ਖੁਦ। ਭਾਈ ਆਜ਼ਾਦ ਸਿੰਘ ਦੇ ਦੋ ਸੁਪੁੱਤਰ ਦਲੇਰ ਸਿੰਘ ਔਰ ਰਾਏ ਸਿੰਘ, ਇੱਕ ਸੁਯੋਗ ਸੁਪੁੱਤਰੀ ਜੋ ਦਿੱਲੀ ਪਰਨਾਈ ਹੋਈ ਏ, ਉਹ ਬੇਟਾ ਅੱਜ ਕੱਲ੍ਹ ਕੈਨੇਡਾ ਰਹਿੰਦਾ ਹੈ। ਤੇ ਦਲੇਰ ਸਿੰਘ ਔਰ ਰਾਏ ਸਿੰਘ ਨੂੰ ਸੰਤ ਆਜ਼ਾਦ ਸਿੰਘ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਸਪੁਰਦ ਕਰ ਦਿੱਤਾ। ਸੱਚੇ ਪਾਤਸ਼ਾਹ ਜੀ ਵੇਖੋ ਕਿੰਨੇ ਭਾਗਾਂ ਵਾਲੇ ਉਹ ਜੀ ਨੇ ਔਰ ਉਹਨਾਂ ਦੀ ਕਿੰਨੀ ਵੱਡੀ ਪ੍ਰਾਪਤੀ ਹੈ। ਸਾਰੇ ਪਰਿਵਾਰ ਨੇ ਗੁਰੂ ਚਰਨਾਂ ਨਾਲ ਆਪਣੇ ਆਪਣੇ ਬੱਚਿਆਂ ਨੂੰ ਜੋੜ ਕੇ ਰੱਖਿਆ ਹੈ। ਉਪਜੀਵਕਾ ਦੇ ਨਾਲ ਨਾਲ ਇੱਕ ਉਹ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਜਿਹੜੀ ਪ੍ਰਾਪਤੀ ਹੋਈ ਹੈ, ਜਿਹੜੇ ਰਿਸ਼ੀਆਂ ਮੁਨੀਆਂ ਤਪੀਆਂ ਨੂੰ ਨਹੀਂ ਹੋਈ ਅਜੇ ਤੱਕ। 1213 ਅੰਗ ਤੇ ਮਿਲਾ ਸੁਖ ਨਾਨਕ ਅੰਤ ਨ ਜਾਣਾ। ਸਾਧ ਸੰਗਤ ਜੀ, ਜਿਹਨੂੰ ਇਹ ਸੁਖ ਪ੍ਰਾਪਤ ਹੋਇਆ ਹੈ, ਉਹ ਅਨੁਭਵ ਉਹ ਹੀ ਕਰ ਸਕਦਾ ਹੈ। ਜਿਹਨੂੰ ਸਮੇਂ ਦਾ ਸੁਆਮੀ ਕਿਤੇ ਬੁਲਾ ਲਵੇ ਤੇ ਸਾਰੇ ਦੁੱਖੜੇ ਦੂਰ ਹੋ ਜਾਂਦੇ ਨੇ। ਇਹ ਬੱਚਿਆਂ ਨੂੰ ਉਹ ਸ਼ਰਫ ਹਾਸਲ ਹੈ। ਔਰ ਸਤਿਗੁਰਾਂ ਦੇ ਹੁਕਮ ਅਨੁਸਾਰ ਦਲੇਰ ਸਿੰਘ ਬੰਗਲੌਰ ਫਾਰਮ ਵਿੱਚ ਔਰ ਰਾਏ ਸਿੰਘ ਇੱਥੇ SPS hospital ਵਿੱਚ ਸੇਵਾਵਾਂ ਦੇ ਰਿਹਾ ਹੈ। ਇਹ ਸਤਿਗੁਰੂ ਜੀ ਦੇ ਪੁਨੀਤਵਾਨ ਭਰੋਸੇ ਵਾਲਾ ਸਿੱਖ ਹੈ। ਗਰੀਬ ਨਵਾਜ਼ ਜੀ ਸਰਸਾ ਨਿਵਾਸੀਆਂ ਵੱਲੋਂ ਮੈਂ ਸਾਂਝੀ ਬੇਨਤੀ ਕਰਦਾ, ਜਿਹੜੀ ਯੁੱਗਾਂ ਤੋਂ ਸਿੱਖ ਕਰਦੇ ਆਏ ਨੇ, ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਜਨ ਨਾਨਕ ਦੇ ਕਰ ਹੱਥ। ਬਖਸ਼ਿਸ਼ ਕਰਨੀ, ਇਸੇ ਤਰ੍ਹਾਂ ਸਾਡੇ ਸਿਰਾਂ ਤੇ ਵਰਦ ਹਸਤ ਰੱਖਣਾ। ਔਰ ਮੈਂ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਧੰਨਵਾਦ ਕਰਦਾ, ਆਈ ਹੋਈ ਸਾਧ ਸੰਗਤ ਦਾ ਧੰਨਵਾਦ, ਜਥੇਦਾਰ ਹਰਪਾਲ ਸਿੰਘ ਜੀ ਦਾ, ਨਾਲ ਸਾਥੀਆਂ ਦਾ ਧੰਨਵਾਦ, ਸੱਚੇ ਪਾਤਸ਼ਾਹ ਦੇ ਹਜ਼ੂਰੀ ਸੇਵਕਾਂ ਦਾ ਧੰਨਵਾਦ। ਸਾਰੀ ਸਾਧ ਸੰਗਤ ਲੰਗਰ ਪਾਣੀ ਛਕ ਕੇ ਜਾਏਗੀ। ਇਹ ਪਰਿਵਾਰ ਵੱਲੋਂ ਬੇਨਤੀ ਪ੍ਰਵਾਨ ਕਰਨੀ। ਔਰ ਹੁਣ ਨਵੇਂ ਮਹੱਲੇ ਦੇ ਘਰ ਵਾਲਿਆਂ ਵੱਲੋਂ ਬੇਨਤੀ ਹੈ, ਗਰੀਬ ਨਵਾਜ਼ ਦੀ ਕਿਰਪਾ ਬਖਸ਼ਿਸ਼ ਕਰਨੀ, ਸਦ ਉਪਦੇਸ਼ ਦੇ ਕੇ।
ਧਨ ਧਨ ਜਿਹ ਤਉ ਕਉ ਦੀਓ, ਤਾ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਧਨ ਧਨ ਸੰਪੈ ਸੁਤ ਜੀਉ, ਕਰ ਜਿਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਹਿ ਮਹਿਮਾਨ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰੈ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਨਿ।
ਸਲਾਮਾਂ ਕਰਦੇ ਰਹਿ ਜਾਓਗੇ ਨਹੀਂ ਤੇ।
ਆਰਾਮ ਨਾਲ, ਹੌਲੀ ਹੌਲੀ ਆ ਲਓ।
ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਇ ਤਿਹ ਕਾਮ। ਕਿਰਪਾ ਗੁਣ ਗੋਬਿੰਦ ਕਰਨ ਸੁਨੋ ਹਰਿ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰੈ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਔਰ ਨ ਲੇਤ ਉਧਾਰ। ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ, ਨਾਰਾਇਣ ਜੇ।